ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਜੀ ਇੱਕ ਬਹੁਤ ਪਿਆਰਾ ਜਿਹਾ ਸੁਹਾਗ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਪਸੰਦ ਆਏਗਾ। ਜੇਕਰ ਤੁਹਾਨੂੰ ਇਹ ਪਸੰਦ ਆਉਂਦਾ ਤੇ ਤੁਸੀਂ ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੋ ਜਿਹਾ ਲੱਗਿਆ। ਇੱਕ ਰਿਕੁਐਸਟ ਕਰਦੀ ਹਾਂ ਕਿ ਜੋ ਸਾਡੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਨੂੰ ਦਬਾ ਦਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਉਸ ਵੀਡੀਓ ਦਾ ਆਨੰਦ ਲੈ ਸਕੋ। ਸੋ ਆਜੋ ਸਾਡੇ ਨਾਲ ਇਸ ਸੁਹਾਗ ਦਾ ਆਨੰਦ ਮਾਣੀਏ। ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਬਾਬੇ ਸੋ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਦਾਦੀ ਨਾ ਬੋਲੀ ਮੰਦੜੇ ਬੋਲੇ, ਅਸੀਂ ਤੇਰੇ ਨਾਲ ਆਵਾਂਗੇ, ਜੋ ਸਾਡਾ ਲਿਖਿਆ ਨਸੀਬ ਉਹ ਅਸੀਂ ਆ ਖਾਵਾਂਗੇ। ਬਾਬੇ ਸੋ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਬਾਬਲ ਸੋ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਮਾਤਾ ਨਾ ਬੋਲੀ ਮੰਦੜੇ ਬੋਲੇ, ਅਸੀਂ ਤੇਰੇ ਨਾਲ ਆਵਾਂਗੇ, ਜੋ ਸਾਡਾ ਲਿਖਿਆ ਨਸੀਬ ਉਹ ਅਸੀਂ ਆ ਖਾਵਾਂਗੇ। ਬਾਬਲ ਸੋ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਮਾਮੇ ਸੋ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਮਾਮੀ ਨਾ ਬੋਲੀ ਮੰਦੜੇ ਬੋਲੇ, ਅਸੀਂ ਤੇਰੇ ਨਾਲ ਆਵਾਂਗੇ। ਜੋ ਸਾਡਾ ਲਿਖਿਆ ਨਸੀਬ ਸੋ ਅਸੀਂ ਆਖਾਵਾਂਗੇ। ਮਾਮੇ ਸੋ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ। ਚਾਚੇ ਸੋ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਚਾਚੀ ਨਾ ਬੋਲੀ ਮੰਦੜੇ ਬੋਲੇ, ਅਸੀਂ ਤੇਰੇ ਨਾਲ ਆਵਾਂਗੇ। ਜੋ ਸਾਡਾ ਲਿਖਿਆ ਨਸੀਬ ਸੋ ਅਸੀਂ ਆਖਾਵਾਂਗੇ। ਚਾਚੇ ਸੋ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ। ਵੀਰੇ ਸੋ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਭਾਬੋ ਨਾ ਬੋਲੀ ਮੰਦੜੇ ਬੋਲੇ, ਅਸੀਂ ਤੇਰੇ ਨਾਲ ਆਵਾਂਗੇ। ਜੋ ਸਾਡਾ ਲਿਖਿਆ ਨਸੀਬ ਸੋ ਅਸੀਂ ਆਖਾਵਾਂਗੇ। ਵੀਰੇ ਸੋ ਧਰਮੀ ਦਾ ਦੇਸ ਕਦੇ ਫੇਰਾ ਪਾ ਜਾਵਾਂਗੇ। ਹਾਂਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।